ਪ੍ਰਧਾਨ ਮੰਤਰੀ ਪਟਿਆਲੇ ਆ ਕੇ ਕਹਿੰਦਾ ਜੀ ਮੇਰਾ ਸਿੱਖਾਂ ਦੇ ਨਾਲ ਖੂਨ ਦਾ ਰਿਸ਼ਤਾ ਹੈ। ਉਹ ਖੂਨ ਦਾ ਰਿਸ਼ਤਾ ਕਿਹੜਾ ਹੈ? ਜਿਹੜੇ ਸਾਡੇ ਅਥਰੂ ਗੈਸ ਦੇ ਗੋਲੇ ਛੱਡੇ, ਸਾਡੇ ਗੋਲੀਆਂ ਚਲਾਈਆਂ, ਗੋਲੀਆਂ ਨਾਲ ਬੰਦੇ ਸ਼ਹੀਦ ਕੀਤੇ। ਜਾਖੜ ਦੇਖੋ ਕੀ ਕਹਿੰਦਾ, ਇਹ ਤਾਂ ਕਹਿੰਦਾ ਡੁਪਲੀਕੇਟ ਕਿਸਾਨ ਹੈ, ਅਸਲੀ ਕਿਸਾਨ ਤਾਂ ਹੈ ਹੀ ਨਹੀਂ। ਅਸੀਂ ਸ਼ਾਂਤਮਈ ਨਾਲ ਉੱਥੇ ਟਰੈਕਟਰ ਲੈ ਕੇ ਜਾ ਰਹੇ ਸੀਗੇ ਤੇ ਇਹਨਾਂ ਸਾਡੇ ਰਸਤੇ ਕਿੱਲ ਕਿਉਂ ਕੱਢੇ? ਸ਼ੁਭਕਰਮਨ ਸਿੰਘ ਦੇ ਗੋਲੀ ਕਿਉਂ ਮਾਰੀ ਗਈ? ਚੌਥਾ ਸਵਾਲ ਹੈਗਾ MSP ਦਾ ਤੁਹਾਡਾ ਹੋ ਗਿਆ।
ਐਮਐਸਪੀ ਕਮੇਟੀ ਨੂੰ
ਪੰਜਵਾਂ ਸਵਾਲ ਹੈਗਾ GST ਦਾ ਸੀਗਾ।
GST ਹਟਾਣਾ, ਖਾਦ ਤੇ ਬੀਜ ਤੋਂ। ਵਨ ਨੇਸ਼ਨ ਵਨ ਜ਼ੋਨ ਦਾ ਫਾਇਦਾ ਕੁਛ ਇੱਕ ਜੋ ਪੂੰਜੀਪਤੀ ਉਠਾ ਰਹੇ ਨੇ। ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਮਤੇ ਕੋਈ ਚੋਰ ਹੋਰ ਨਾ ਜੰਮ ਪਏ। ਸਰਕਾਰ ਸਾਡੇ ਅਨਾਜ ਨੂੰ, ਆਪਣੇ ਦੇਸ਼ ਦੇ ਕਿਸਾਨ ਦੇ ਅਨਾਜ ਨੂੰ ਨਾ ਖਰੀਦ ਕੇ ਵਿਦੇਸ਼ਾਂ ਤੋਂ ਜੋ ਹੈ ਉਹ ਅਨਾਜ ਔਰ ਬਾਕੀ ਚੀਜ਼ਾਂ ਮੰਗਵਾਉਂਦੀ ਹੈ, ਅਮਰੀਕਾ ਵਰਗੇ ਕੰਟਰੀਆਂ ਤੋਂ। ਜਦੋਂ ਚੀਨ ਬਾਹਰ ਨਿਕਲ ਗਿਆ, ਜਦੋਂ ਇੰਡੋਨੇਸ਼ੀਆ ਵਰਗੇ ਦੇਸ਼ ਬਾਹਰ ਨਿਕਲ ਗਏ, ਤੁਹਾਨੂੰ ਕਿਉਂ ਬਾਹਰ ਨਿਕਲਣ 'ਚ ਦਿੱਕਤ ਹੈ? ਤੁਸੀਂ ਤਾਂ ਕਹਿੰਦੇ ਹੋ ਅਸੀਂ ਬੜਾ ਮਜ਼ਬੂਤ ਰਾਸ਼ਟਰ ਹਾਂ। ਅਸੀਂ ਦੰਦਾਂ ਨਾਲ ਟਰੱਕ ਖਿਚਵਾਉਣਾ ਮੋਦੀ ਤੋਂ ਜਾਂ ਅਸੀਂ ਛਾਤੀ ਤੋਂ ਸਰੀਆ ਮੁੜਵਾਉਣਾ ਮੋਦੀ ਤੋਂ? 6000 ਰੁਪਇਆ ਖਾਤੇ 'ਚ ਪਾ ਕੇ, ਇੱਕ ਯੂਰੀਆ ਗੱਟੇ 'ਚੋਂ 5 ਕਿਲੋ ਖਾਦ ਘਟਾ ਕੇ ਉਹਦੇ ਤੇ 18% GST ਲਾਤੀ। ਪ੍ਰਤੱਖ ਨੂੰ ਪ੍ਰਮਾਣ ਕੀ, ਪੜ੍ਹੇ ਲਿਖੇ ਕੋ ਫਾਰਸੀ ਕਿਆ, ਹਾਥ ਕੰਗਨ ਕੋ ਆਰਸੀ ਕਿਆ। ਤੇ ਆਪਾਂ ਪ੍ਰਤੱਖ ਨੂੰ ਪ੍ਰਮਾਣ ਹੋ ਜਾਏਗਾ, ਵੇਖ ਲੈਂਦੇ ਹਾਂ ਕਿਹੜੇ ਕਿਹੜੇ ਸੰਦ ਤੇ ਮਿਲਦੀ ਹੈ। उस बलात्कारियों से समर्थन लेने वाले से, भगवान का निरादर करने वाले से कई गुना अच्छे कैंडिडेट इस देश में हैं। हम उनमें से किसी को भी चुन लेंगे, मोदी को नहीं चुनेंगे। ਅਸੀਂ ਜੋ ਹੈ ਸਵਾਲ ਕਰਾਂਗੇ, ਪਿਊਸ਼ ਗੋਇਲ ਸਾਹਿਬ ਜਵਾਬ ਦੇਣ, ਕ੍ਰਾਸ ਕੁਐਸਚਨਿੰਗ ਹੋਏਗੀ ਤੇ ਸਾਨੂੰ ਮਨਜ਼ੂਰ ਹੈ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵੇਲੇ ਅਸੀਂ ਜ਼ੀਰਕਪੁਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਉੱਤਰਾਖੰਡ ਦੇ CM Pushkar Dhami ਪਹੁੰਚੇ ਸੀ ਅੱਜ ਭਾਜਪਾ ਦੇ ਸਮਰਥਨ ਦੇ ਵਿੱਚ, ਮਹਾਰਾਣੀ ਪ੍ਰਨੀਤ ਕੌਰ ਦੇ ਸਮਰਥਨ ਦੇ ਵਿੱਚ। ਤਾਂ ਉੱਥੇ ਕਿਸਾਨਾਂ ਵੱਲੋਂ ਵਿਰੋਧ ਵੀ ਜੋ ਸੀ ਉਹ ਕੀਤਾ ਜਾ ਰਿਹਾ ਸੀ। ਤਾਂ ਇਸ ਵੇਲੇ ਸਾਡੇ ਨਾਲ BKU ਪੁਆਧ ਤੋਂ ਪ੍ਰਧਾਨ ਤਰਲੋਚਨ ਸਿੰਘ ਨੇ ਤੇ ਉਹਨਾਂ ਦੇ ਸਾਥੀ ਨੇ। ਆਓ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਤਾਂ ਤਰਲੋਚਨ ਜੀ, ਦਿਨ ਥੋੜੇ ਰਹਿ ਗਏ ਨੇ ਔਰ ਰੇੜਕਾ ਹਲੇ ਵੀ ਉਸੇ ਤਰ੍ਹਾਂ ਬਰਕਰਾਰ ਹੈ। ਤੁਹਾਡੇ ਸਵਾਲ ਪਰ ਜਵਾਬ ਨਹੀਂ ਗਏ ਔਰ ਅੱਜ ਉੱਤਰਾਖੰਡ ਦੇ CM ਆਏ ਸੀ, ਕੀ ਕਹਿਣਾ ਚਾਹੋਗੇ? ਅੱਜ ਦਾ ਪ੍ਰਦਰਸ਼ਨ ਕਿਸ ਤਰ੍ਹਾਂ ਰਿਹਾ?
ਅੱਜ ਦਾ ਪ੍ਰਸ਼ਨ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਕਰ ਰਹੇ ਹੈ। ਅਸੀਂ ਤਾਂ ਤੁਹਾਡੇ ਸਾਹਮਣੇ Media ਥਰੂ ਵੀ ਉਹਨਾਂ ਨੂੰ ਖੁੱਲ੍ਹਾ ਚੈਲੰਜ ਦਿੱਤਾ ਹੈ ਵੀ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਤੁਸੀਂ ਲੁਕਦੇ ਕਿਉਂ? ਚੂੜੀਆਂ ਹੱਥ ਵਿੱਚ ਚੂੜੀਆਂ ਪਾ ਕੇ ਤੁਸੀਂ ਨੱਠ ਰਹੇ ਹੋ, ਕਿਉਂ ਨੱਠਦੇ ਪਏ ਆ? ਪ੍ਰਧਾਨ ਮੰਤਰੀ ਪਟਿਆਲੇ ਆ ਕੇ ਕਹਿੰਦਾ ਜੀ ਮੇਰਾ ਸਿੱਖਾਂ ਦੇ ਨਾਲ ਖੂਨ ਦਾ ਰਿਸ਼ਤਾ ਹੈ। ਉਹ ਖੂਨ ਦਾ ਰਿਸ਼ਤਾ ਕਿਹੜਾ ਹੈ? ਜਿਹੜੇ ਸਾਡੇ ਅਥਰੂ ਗੈਸ ਦੇ ਗੋਲੇ ਛੱਡੇ, ਸਾਡੇ ਗੋਲੀਆਂ ਚਲਾਈਆਂ, ਗੋਲੀਆਂ ਨਾਲ ਬੰਦੇ ਸ਼ਹੀਦ ਕੀਤੇ, ਇਹ ਸਾਡਾ ਰਿਸ਼ਤਾ ਹੈ ਮੋਦੀ ਦੇ ਨਾਲ। ਜਾਖੜ ਦੇਖੋ ਕੀ ਕਹਿੰਦਾ, ਇਹ ਤਾਂ ਕਹਿੰਦਾ ਡੁਪਲੀਕੇਟ ਕਿਸਾਨ ਹੈ, ਅਸਲੀ ਕਿਸਾਨ ਤਾਂ ਹੈ ਹੀ ਨਹੀਂ। ਉਹਨੂੰ ਕਹਿ ਤੂੰ ਜਦ ਕਾਂਗਰਸ ਦੇ ਵਿੱਚ ਸੀਗਾ ਤੈਨੂੰ ਕਿਸਾਨ ਉਦੋਂ ਚੰਗੇ ਲੱਗਦੇ, ਕਹਿੰਦੇ ਇਹਨਾਂ ਵਰਗੇ ਕਹਿੰਦੇ ਤੇ ਮੰਗਾਂ ਪੂਰੀਆਂ ਕਿਨੂੰ ਪਤਾ। ਉਹਦੀਆਂ ਵੀਡੀਓ ਤੁਹਾਡੇ ਕੋਲ ਵੀ ਪਈਆਂ, ਸਾਡੇ ਕੋਲ ਵੀ ਪਈਆਂ, ਕੱਢ ਕੇ ਦੇਖ ਲਓ ਵੀ ਜਾਖੜ ਸਾਹਿਬ ਇਹਨਾਂ ਬਾਰੇ ਕੀ ਬੋਲਦਾ ਪਿਆ। ਤੇ ਇਸ ਕਰਕੇ ਜਿਹੜੇ ਧਾਮੀ ਸਾਹਿਬ, ਸਾਨੂੰ ਰਾਤ ਪਤਾ ਲੱਗਿਆ ਸੀ 12 ਕੁ ਵਜੇ ਦੇ ਕਰੀਬ ਵੀ ਧਾਮੀ ਸਾਹਿਬ ਇੱਥੇ ਪ੍ਰੈਸ ਕਾਨਫਰੰਸ ਵਾਸਤੇ ਰਹੇ ਆ। 2 ਵਜੇ ਦਾ ਟਾਈਮ ਦਿੱਤਾ ਸੀ, ਇੱਥੇ 1:30 ਵਜੇ ਤੇ ਖੜੇ ਆ। ਆਇਆ 3 ਵਜੇ ਤੋਂ ਬਾਅਦ, 3 ਵਜੇ ਦੇ ਗੇਟ ਦੇ ਵਿੱਚ ਹੈ। ਅਸੀਂ ਧੁੱਪ ਦੇ ਵਿੱਚ ਖੜੇ, ਇਹ ਤਾਂ ਆ ਕੇ ਏਸੀਆ ਵਿੱਚ ਬੈਠ ਕੇ ਕਰਕੇ ਚੱਲਦੇ ਆ ਵੀ ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਕਿਉਂ ਨਹੀਂ ਹਟਦੇ? ਸਾਡੇ ਸਵਾਲਾਂ ਦਾ ਜਵਾਬ ਦੇ ਦਿਓ, ਅਸੀਂ ਨਾ ਵਿਰੋਧ ਹੀ ਨਹੀਂ ਕਰਦੇ।
ਇੱਕ ਵਾਰੀ ਸਵਾਲ ਰਿਪੀਟ ਕਰ ਦਿਓਗੇ ਸਾਰੇ?
ਸਾਰੇ ਸਾਡੇ 11 ਸਵਾਲ ਹੈ। ਸਭ ਤੋਂ ਪਹਿਲਾ ਸਵਾਲ ਸਾਡਾ ਜਵਾਬ ਇਹ ਹੈ ਵੀ ਅਸੀਂ ਕੋਈ ਵਿਦੇਸ਼ੀ ਤਾਂ ਨਹੀਂ ਹੈਗੇ, ਪਾਕਿਸਤਾਨੀ ਤਾਂ ਨਹੀਂ ਹੈਗੇ। ਅਸੀਂ ਜਦੋਂ ਦਿੱਲੀ ਸਾਡੀ ਰਾਜਧਾਨੀ ਹੈ, ਇਹਨਾਂ ਦੀ ਰਾਜਧਾਨੀ ਤਾਂ ਸਾਡੀ ਪੰਜਾਬ ਦੀ ਰਾਜਧਾਨੀ ਵੀ ਹੈਗੀ ਹੈ। ਕੋਈ ਸਾਡੀ ਪਾਕਿਸਤਾਨ, ਅਸੀਂ ਪਾਕਿਸਤਾਨੀ ਤਾਂ ਨਹੀਂ, ਸਾਡੀ ਲਾਹੌਰ ਦਾ ਰਾਜਧਾਨੀ ਹੋਊਗੀ। ਅਸੀਂ ਸ਼ਾਂਤਮਈ ਨਾਲ ਉੱਥੇ ਟਰੈਕਟਰ ਲੈ ਕੇ ਜਾ ਰਹੇ ਸੀਗੇ ਤੇ ਇਹਨਾਂ ਸਾਡੇ ਰਸਤੇ ਕਿੱਲ ਕਿਉਂ ਗੱਡੇ? ਬੈਰੀਕੇਡ ਕੋਈ ਸੱਤ ਸੱਤ ਲੈ ਦੇ ਬੈਰੀਕੇਡ ਲਾਏ, ਅਥਰੂ ਗੈਸ ਦੇ ਗੋਲੇ ਛੱਡੇ, ਸਾਡੇ ਟਰੈਕਟਰ ਭੰਨੇ, ਗੋਲੀਆਂ ਮਾਰੀਆਂ। ਦੂਜਾ ਸਵਾਲ ਇਹ ਹੈ, ਅਸੀਂ ਕੋਈ ਵਿਦੇਸ਼ੀ ਤਾਂ ਨਹੀਂ ਹੈਗੇ, ਪਹਿਲਾ ਸਵਾਲ। ਦੂਜਾ ਸਵਾਲ, ਸ਼ੁਭਕਰਮਨ ਸਿੰਘ ਦੇ ਗੋਲੀ ਕਿਉਂ ਮਾਰੀ ਗਈ, ਉਹਨੂੰ ਸ਼ਹੀਦ ਕਿਉਂ ਕੀਤਾ ਗਿਆ? ਤੀਜਾ ਸਵਾਲ, ਮੋਦੀ ਖੁਦ ਮੰਨਿਆ ਹੋਇਆ ਸੀਗਾ ਕਿ ਵੀ MSP ਤੇ ਗਰੰਟੀ ਤੇ ਤੁਹਾਡਾ ਕਾਨੂੰਨ ਬਣਾਵਾਂਗੇ। ਜਦੋਂ ਅਸੀਂ ਦਿੱਲੀ ਧਰਨੇ 13 ਮਹੀਨੇ ਬਾਅਦ ਉੱਠ ਕੇ ਆਏ ਸੀਗੇ, ਅੱਜ ਤੱਕ ਇਹਨੇ ਉਹ ਗਰੰਟੀ ਨਹੀਂ ਦਿੱਤੀ, ਉਸ ਤੋਂ ਹੀ ਮੁੱਕਰ ਗਿਆ। ਚੌਥਾ ਸਵਾਲ, ਲਖੀਮਪੁਰ ਖੇੜ ਵਾਲਾ, ਉੱਥੇ ਤਿੰਨ ਚਾਰ ਕਿਸਾਨ ਮਰੇ ਸੀ, ਇੱਕ ਤੁਹਾਡਾ ਪੱਤਰਕਾਰ ਭਾਈ ਮਰਿਆ ਸੀਗਾ, ਉਹਨਾਂ ਦੇ ਅੱਜ ਤੱਕ ਇਨਸਾਫ ਨਹੀਂ ਮਿਲਿਆ, ਉਹਨਾਂ ਸਭ ਕੋ ਟਿਕਟ ਦੇ ਕੇ ਮੋਦੀ ਨੇ ਨਵਾਜ਼ਿਆ। ਚੌਥਾ ਸਵਾਲ ਹੈਗਾ ਸਾਡਾ, ਚੌਥਾ ਸਵਾਲ ਹੈਗਾ MSP ਦਾ ਤੁਹਾਡਾ ਹੋ ਗਿਆ।
ਐਮਐਸਪੀ ਕਮੇਟੀ ਨਾਲ
ਪੰਜਵਾਂ ਸਵਾਲ ਹੈਗਾ GST ਦਾ ਸੀਗਾ ਵੀ GST ਸਾਡੇ ਕੋਲ ਇਹ ਬੰਦ ਕਰਨੀ ਚਾਹੀਦੀ ਹੈ।
GST ਹਟਾਣਾ ਖਾਦ ਤੇ ਬੀਜ ਤੋਂ,
ਤੇ ਹੋਰ ਸਵਾਲ ਸਾਡੇ ਕੋਲ ਹੈਗੇ
ਖਾਦ ਤੇ ਬੀਜ ਤੋਂ ਜਿਹੜੇ ਖਾਦ ਤੇ ਬੀਜ ਤੋਂ ਜੋ ਹੈ ਬੇਸਿਕਲੀ ਖਾਦ ਔਰ ਬੀਜ ਦੇ ਉੱਤੇ GST ਜਿਹੜੀ ਲਗਾਈ ਹੈ ਸਰਕਾਰ ਨੇ, ਉਹ ਹਟਾਣੀ, ਉਹ ਵੀ ਸਾਡਾ ਇੱਕ ਸਵਾਲ ਹੈਗਾ। ਫਿਰ ਜਿਹੜਾ ਬਿਜਲੀ ਸੋਧ ਬਿੱਲ ਹੈ, ਉਹਨੂੰ ਇਹ ਲੁਕ ਛੁਪੀਤੇ ਫਿਰ ਵਾਪਸ ਤੋਂ ਲਾਗੂ ਕਰ ਲਿਆਏ ਨੇ, ਉਹਨੂੰ ਜੋ ਹੈ ਰਿਪੀਲ ਕੀਤਾ ਸੀ ਉਹਦਾ, ਉਹ ਸਾਡਾ ਸਵਾਲ ਹੈ।
ਲੈ ਆਏ, ਲੈ ਆਏ।
ਫਿਰ ਜਿਹੜੇ ਚਿੱਪ ਵਾਲੇ ਮੀਟਰ ਲਗਾ ਕੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹੈ, ਸਾਡਾ ਉਹ ਵੀ ਸਵਾਲ ਹੈ। ਫਿਰ ਜਿਹੜਾ ਜੋ ਹੈ ਵਨ ਨੇਸ਼ਨ ਵਨ ਜ਼ੋਨ ਦੀ ਜਿਹੜੀ 1977 ਦੇ ਵਿੱਚ ਸੁਪਰੀਮ ਕੋਰਟ ਨੇ ਡਿਸੀਜਨ ਦਿੱਤਾ ਸੀਗਾ ਕਿ ਵਨ ਨੇਸ਼ਨ ਵਨ ਜ਼ੋਨ ਹੈ। ਫਿਰ ਵਨ ਨੇਸ਼ਨ ਵਨ ਜ਼ੋਨ ਦਾ ਫਾਇਦਾ ਕੁਛ ਇੱਕ ਜੋ ਪੂੰਜੀਪਤੀ ਉਠਾ ਰਹੇ ਨੇ, ਉਹ ਕੀ ਕਰ ਰਹੇ ਨੇ ਕਿ ਜਿਵੇਂ ਜਿਹੜੇ ਰਾਜਾਂ ਦੇ ਵਿੱਚ APMC act ਲਾਗੂ ਨਹੀਂ ਹੈਗਾ, ਜਿਵੇਂ ਬਿਹਾਰ ਹੈ, ਮੱਧ ਪ੍ਰਦੇਸ਼ ਹੈ, ਉੱਥੋਂ ਉਹ ਟਰੱਕਾਂ 'ਚ ਭਰ ਭਰ ਕੇ ਫਸਲ ਲੈ ਕੇ ਆਉਂਦੇ ਨੇ ਔਨੇ ਪੌਣੇ ਦਾਮਾਂ ਤੇ ਕਿਸਾਨਾਂ ਤੋਂ ਖਰੀਦ ਕੇ, ਤੇ ਉਹ ਵਪਾਰੀ ਜਿਹੜੇ ਮਿਡਲਮੈਨ ਨੇ, ਉਹ ਲੋ ਕੁਆਲਿਟੀ ਗ੍ਰੇਨ ਜਿਹੜਾ ਹੈ ਉਹ ਪੰਜਾਬ ਤੇ ਹਰਿਆਣੇ ਦੀਆਂ ਜਿਹੜੀਆਂ ਪ੍ਰੋਕਿਉਰਮੈਂਟ ਮੰਡੀਆਂ ਨੇ, APMC ਮੰਡੀਆਂ ਨੇ, ਉਹਨਾਂ ਦੇ ਵਿੱਚ ਜੋ ਹੈ ਉਹ ਸੱਟਦੇ ਨੇ, ਜਿਹਦੀ ਵਜ੍ਹਾ ਤੋਂ ਸਾਡਾ ਨੁਕਸਾਨ ਹੁੰਦਾ ਹੈ।
ਦੂਜੇ ਸਵਾਲ ਹੋ ਗਿਆ
ਵਾਰੀ ਵਾਰੀ ਦੱਸ ਦਿੰਦੇ ਆ।
ਪਾਣੀ ਐਕਟ, ਇਹਨਾਂ ਨੇ ਜਿਹੜਾ ਪਾਣੀ ਐਕਟ ਬਣਾਇਆ ਸੀਗਾ ਆਪਣਾ, ਉਹ ਸਾਡੇ ਉੱਤੇ ਪੰਜਾਬ ਦੇ ਹੱਕ ਖੁਦ ਖੋਲੇ ਗਏ ਆ। ਉਹ ਸਾਡਾ ਪੰਜਾਬ, ਸਾਡੇ ਪਾਣੀ ਦੇ ਹੱਕ ਕਿਉਂ ਖੋਹੇ ਗਏ?
ਕਿਹੜੇ ਪਾਣੀ ਐਕਟ ਦੀ ਗੱਲ?
ਜਿਹੜੇ ਨਹਿਰੀ ਪਾਣੀ ਹੈ, ਜਿਹੜਾ ਭਾਖੜਾ ਡੈਮ ਹੈ, ਇਹਦਾ ਸਾਰਾ ਆਪਣਾ ਪ੍ਰਬੰਧ ਆਪਣੇ ਹੱਥ 'ਚ ਲਿਆ, ਪੰਜਾਬ ਤੇ ਇਹਨੇ ਖੋਹ ਲਿਆ, ਤੇ ਉਹ ਸਾਡੇ ਤੋਂ ਕਿਉਂ ਖੋਹਿਆ ਗਿਆ?
ਉਹਦੇ ਜੋ
ਦੂਸਰਾ ਜਿਹੜਾ WTO ਸਾਡੇ ਖੇਤੀ ਖੇਤਰ ਨੂੰ ਬਾਹਰ ਕੱਢਿਆ ਜਾਵੇ।
ਕਿਸ ਨੂੰ?
WTO ਖੇਤੀ ਖੇਤਰ, WTO world trade organisation ਹੈ, ਉਹ ਤਾਂ ਸਾਡੇ ਖੇਤੀ ਜਿਹੜੇ ਖੇਤੀ ਹੈਗੇ ਜ਼ਿਮੀਂਦਾਰ ਹੈ, ਇਹ ਤੋਂ ਖੇਤਰ ਜੋ ਖੇਤੀ ਖੇਤਰ ਤੋਂ ਬਾਹਰ ਕੱਢਿਆ ਜਾਵੇ, ਨਾ ਕਿ WTO ਦੇ ਵਿੱਚ ਅੰਦਰ ਰੱਖਿਆ ਜਾਵੇ।
WTO ਤੋਂ, world trade organisation ਦਾ ਗੈਟ ਸਮਝੌਤਾ ਹੈ ਨਾ, ਇਹਨੂੰ ਬਾਹਰ ਕੱਢਿਆ ਜਾਵੇ,
ਇਹਦਾ ਕੀ ਰੀਜ਼ਨ ਹੈ?
ਕਿਉਂਕਿ ਦੇਖੋ ਜਿਹੜੇ ਗੈਟ ਸਮਝੌਤਾ ਹੈ ਨਾ, ਬੇਸਿਕਲੀ ਗੈਟ ਸਮਝੌਤਾ ਹੀ ਸਾਰੇ ਸਿਆਪੇ ਦੀ ਜੜ ਹੈ।
WTO ਦੇ ਵੀ
ਜੇ ਕਿਸੇ ਨੇ ਜੇ ਜੜ ਫੜਨੀ ਹੋਵੇ ਨਾ, ਕਹਿੰਦੇ ਨਾ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਮਤੇ ਕੋਈ ਚੋਰ ਹੋਰ ਨਾ ਜੰਮ ਪਏ। ਤੇ ਉਹ WTO ਜਿਹੜਾ ਹੈਗਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹੜਾ ਪੂੰਜੀਪਤੀਆਂ ਦੇ ਹੱਥ 'ਚ ਖੇਡਦੀਆਂ ਹੋਈਆਂ ਸਰਕਾਰਾਂ ਦਾ ਜਿਹੜਾ ਬਣਾਇਆ ਹੋਇਆ ਆਰਗੇਨਾਈਜੇਸ਼ਨ ਹੈ, ਜਦੋਂ ਚੀਨ ਉਹਦੇ ਚੋਂ ਬਾਹਰ ਨਿਕਲ ਗਿਆ, ਹੋਰ ਉਹਦੇ ਚੋਂ ਕਈ ਕੰਟਰੀ ਜਿਹੜੇ ਨੇ ਉਹ ਬਾਹਰ ਨਿਕਲ ਗਏ, ਉਹ ਜਿਹੜਾ ਗੈਟ ਸਮਝੌਤਾ ਕੀਤਾ ਸੀਗਾ ਹਿੰਦੁਸਤਾਨ ਦੇ ਨਾਲ WTO ਨੇ, ਉਹ ਗੈਟ ਸਮਝੌਤੇ ਦੇ ਅੰਤਰਗਤ ਕੀ ਹੈ ਕਿ ਇਹ ਉਹਦੇ ਵਿੱਚ ਇੱਕ ਵੈਸੇ ਤਾਂ ਬਹੁਤ ਲੰਬਾ ਚੌੜਾ ਹੈ, ਉਹਦੇ ਵਿੱਚ ਕੁਝ ਇਹੋ ਜਿਹੀਆਂ ਸ਼ਰਤਾਂ ਨੇ ਜਿਹੜੀਆਂ ਕਿ ਖੇਤੀ ਦੇ ਡਾਇਰੈਕਟ ਖਿਲਾਫ ਨੇ। ਉਹ ਜਿਹਦੇ ਵਿੱਚੋਂ ਇੱਕ ਜਿਹੜੀ ਖਿਲਾਫਤੀ ਵਾਲੀ ਚੀਜ਼ ਹੈ, ਉਹ ਇਹ ਹੈ ਕਿ ਹਰ ਸਾਲ ਭਾਰਤ ਨੂੰ ਅਨਾਜ ਇੰਪੋਰਟ ਕਰਨਾ ਪਏਗਾ 0.8% ਦੇ ਇੰਕਰੀਮੈਂਟ ਤੋਂ। ਜਦੋਂ ਜੋ ਹੈ ਹਰਿਤ ਕ੍ਰਾਂਤੀ ਦੇ ਵੇਲੇ ਅਨਾਜ ਇੰਪੋਰਟ ਕਰਦਾ ਸੀਗਾ ਆਪਣਾ ਕੀ ਲੈਂਦਾ ਭਾਰਤ, ਉਸ ਵੇਲੇ ਜਿੰਨਾ ਅਨਾਜ ਇੰਪੋਰਟ ਕੀਤਾ ਗਿਆ ਉਹਦੇ ਉੱਤੇ 0.8% ਇੰਕਰੀਮੈਂਟ ਦੇ ਨਾਲ ਬਾਹਰੋਂ ਮੰਗਾਏਗਾ। ਹੁਣ ਜੇ ਬਾਹਰੋਂ, ਹੁਣ ਅਸੀਂ ਆਪਣੀ ਜ਼ਰੂਰਤ ਆਪ ਪੂਰੀ ਕਰ ਸਕਦੇ ਹਾਂ, ਅਸੀਂ ਐਕਸਪੋਰਟ ਵੀ ਕਰ ਸਕਦੇ ਹਾਂ। ਸਰਕਾਰ ਸਾਡੇ ਅਨਾਜ ਨੂੰ, ਆਪਣੇ ਦੇਸ਼ ਦੇ ਕਿਸਾਨ ਦੇ ਅਨਾਜ ਨੂੰ ਨਾ ਖਰੀਦ ਕੇ ਵਿਦੇਸ਼ਾਂ ਤੋਂ ਜੋ ਹੈ ਉਹ ਅਨਾਜ ਔਰ ਬਾਕੀ ਚੀਜ਼ਾਂ ਮੰਗਵਾਉਂਦੀ ਹੈ, ਅਮਰੀਕਾ ਵਰਗੇ ਕੰਟਰੀਆਂ ਤੋਂ। ਲਾਲ ਤੁਸੀਂ ਕਣਕ ਸੁਣੀ ਹੋਣੀ ਹੈ ਆਪਣੇ ਵੱਡੇ ਬਜ਼ੁਰਗਾਂ ਤੋਂ ਕਿ ਲਾਲ ਕਣਕ ਮਿਲਦੀ ਸੀ ਜਿਹੜੀ ਸੂਰਾਂ ਨੂੰ ਖਵਾਈ ਜਾਂਦੀ ਸੀ ਅਮਰੀਕਾ ਦੇ ਵਿੱਚ, ਉਹ ਸਾਡੇ ਦੇਸ਼ ਦੇ ਵਿੱਚ ਭੇਜਦਾ ਸੀ ਅਮਰੀਕਾ। ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਸੀਗਾ, ਉਹ ਨਾਰਾ ਐਵੇਂ ਹੀ ਨਹੀਂ ਸੀ ਪੈਦਾ ਹੋ ਗਿਆ, ਉਹ ਇਸੇ ਚੀਜ਼ ਦਾ ਵਿਰੋਧ ਕਰਦਿਆਂ ਹੋਇਆ ਹੋਇਆ ਸੀ। ਉਹ ਜਿਹੜਾ ਗੈਟ ਸਮਝੌਤਾ ਉਸ ਤੋਂ ਬਾਅਦ ਜਿਹੜਾ ਥੋਪ ਦਿੱਤਾ ਗਿਆ ਨਾ WTO ਦੇ ਦੁਆਰਾ ਇੰਡੀਆ ਦੇ ਉੱਤੇ, ਇਹ ਗੈਟ ਸਮਝੌਤਾ ਵੀ ਬਹੁਤ ਵੱਡਾ ਪ੍ਰੋਬਲਮ ਹੈਗੀ ਹੈ। ਇਹ ਜਿਹੜਾ ਫਿਰ ਉਸ ਗੈਟ ਸਮਝੌਤੇ 'ਚ ਇੱਕ ਪੁਆਇੰਟ ਹੋਰ ਹੈ ਜਿਹੜਾ ਸਾਨੂੰ ਸਭ ਤੋਂ ਜ਼ਿਆਦਾ ਖਲਦਾ, ਉਹ ਇਹ ਹੈ, ਉਹ ਗੈਟ ਸਮਝੌਤਾ ਇਹ ਕਹਿੰਦਾ ਕਿ ਓਪਨ ਮਾਰਕੀਟ ਨੂੰ ਸਪੋਰਟ ਕਰੋ। ਠੀਕ ਹੈ, ਅਸੀਂ ਓਪਨ ਮਾਰਕੀਟ ਨੂੰ ਸਪੋਰਟ ਕਰਨ ਲਈ ਤਿਆਰ ਹਾਂ, ਬਟ ਓਪਨ ਮਾਰਕੀਟ ਨੂੰ ਸਪੋਰਟ ਕਰਨ ਵਾਸਤੇ ਸਾਨੂੰ ਵੀ ਫਿਰ C2 50% plus X ਫਾਰਮੂਲੇ ਦੇ ਹਿਸਾਬ ਨਾਲ MSP ਚਾਹੀਦੀ ਹੈ, ਉਹ ਲਾਅ ਹੋਣਾ ਚਾਹੀਦਾ। ਜਿਵੇਂ ਤੁਸੀਂ ਇਹ ਟੀ-ਸ਼ਰਟ ਪਾਈ ਹੈ, ਠੀਕ ਹੈ, ਇਸ ਟੀ-ਸ਼ਰਟ ਦੀ ਗ੍ਰੇਡਿੰਗ ਦੇ ਹਿਸਾਬ ਨਾਲ ਤੁਹਾਡਾ ਜੋ ਹੈ ਇਹਦੀ ਕੀਮਤ ਤੈਅ ਕੀਤੀ ਹੋਣੀ ਹੈ ਮੈਨੂਫੈਕਚਰਰ ਨੇ, ਉਹ ਤੁਸੀਂ ਕੀਮਤ ਜੋ ਹੈ ਪੇ ਕੀਤੀ। ਫਿਰ ਗੈਟ ਸਮਝੌਤਾ ਸਾਨੂੰ ਕਿਵੇਂ ਰੋਕ ਸਕਦਾ ਹੈ ਸਾਡੇ ਪ੍ਰੋਡਕਟ ਦੀ ਕੀਮਤ ਖੁਦ ਤੈਅ ਕਰਨ ਤੋਂ? ਉਹ ਸਮਝੌਤਾ ਸਾਨੂੰ ਰੋਕਦਾ। ਸੋ ਇਹ ਸਮਝੌਤਾ ਵੀ ਸਾਡੇ ਜਿਹੜੀ ਹੈ ਇਹਨਾਂ 11 ਸਵਾਲਾਂ ਦੇ ਵਿੱਚੋਂ ਇਹ ਵੀ ਸਵਾਲ ਹੈਗਾ ਕਿ ਤੁਹਾਡੀ ਮਜਬੂਰੀ ਕੀ ਹੈ, ਤੁਸੀਂ ਗੈਟ ਸਮਝੌਤੇ 'ਚ ਬੈਠੇ ਹੋਏ ਹੋ? ਜਦੋਂ ਚੀਨ ਬਾਹਰ ਨਿਕਲ ਗਿਆ, ਜਦੋਂ ਇੰਡੋਨੇਸ਼ੀਆ ਵਰਗੇ ਦੇਸ਼ ਬਾਹਰ ਨਿਕਲ ਗਏ, ਤੁਹਾਨੂੰ ਕਿਉਂ ਬਾਹਰ ਨਿਕਲਣ 'ਚ ਦਿੱਕਤ ਹੈ? ਤੁਸੀਂ ਤਾਂ ਕਹਿੰਦੇ ਹੋ ਅਸੀਂ ਬੜਾ ਮਜ਼ਬੂਤ ਰਾਸ਼ਟਰ ਹਾਂ, ਸਾਡਾ ਤੇ ਨੇਤਾ ਹੀ ਬੜਾ ਮਜ਼ਬੂਤ ਹੈ। ਫਿਰ ਕਾਹਦੀ ਮਜ਼ਬੂਤੀ? ਅਸੀਂ ਦੰਦਾਂ ਨਾਲ ਟਰੱਕ ਖਿਚਵਾਉਣਾ ਮੋਦੀ ਤੋਂ ਜਾਂ ਅਸੀਂ ਛਾਤੀ ਤੋਂ ਸਰੀਆ ਮੁੜਵਾਉਣਾ ਮੋਦੀ ਤੋਂ? ਕਾਹਦੀ ਮਜ਼ਬੂਤੀ ਜੇ ਗੈਟ ਸਮਝੌਤੇ ਦੇ ਖਿਲਾਫ ਨਹੀਂ ਖੜਾ ਹੋ ਸਕਦਾ ਮੋਦੀ ਤੇ? ਹੋਣਾ ਚਾਹੀਦਾ ਨਾ ਜੇ ਐਡਾ ਮਜ਼ਬੂਤ ਨੇਤਾ ਹੈ ਤੇ।
ਅੱਛਾ, ਇੱਕ ਉਹ ਬੀਤੇ ਦਿਨ ਆਉਂਦੇ ਨੇ ਪਟਿਆਲਾ ਦੇ ਵਿੱਚ ਤੇ ਹੋਰ ਥਾਵੇਂ ਉਹ ਰੈਲੀਆਂ ਕਰਦੇ ਨੇ, ਤਾਂ ਉਹ ਦਾਅਵਾ ਕਰਦੇ ਨੇ ਕਿ ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ। ਇਹਦੇ ਤੇ ਕੀ ਕਹਿਣਾ ਚਾਹੋਗੇ?
ਵੀਰ ਜੀ, ਮੈਨੂੰ ਨਹੀਂ ਪਤਾ ਖੜੇ ਕਿਹੜੇ ਵਿਚਾਰੇ ਕਿਸਾਨ ਨੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈਂਦੇ। 6,000 ਰੁਪਇਆ ਪੈ ਗਿਆ ਹੋਏਗਾ ਕਿਸੇ ਕਿਸੇ ਦੇ। 6000 ਰੁਪਇਆ ਖਾਤੇ 'ਚ ਪਾ ਕੇ ਇੱਕ ਯੂਰੀਆ ਗੱਟੇ 'ਚੋਂ 5 ਕਿਲੋ ਖਾਦ ਘਟਾ ਕੇ ਉਹਦੇ ਤੇ 18% GST ਲਾਤੀ। ਜਿਹੜੇ ਆ ਕਈ ਵਿਚਾਰੇ ਸਾਡੇ ਅਨਪੜ੍ਹ ਭਗਤ, ਮੋਦੀ ਭਗਤ ਕਹਿੰਦੇ ਨੇ ਨਾ ਕਿ ਆਪਣਾ ਕਿ ਕਿਸਾਨ ਤੇ ਟੈਕਸ ਨਹੀਂ ਦਿੰਦੇ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਟਰੈਕਟਰ ਦੇ ਉੱਤੇ ਅਸੀਂ ਟੈਕਸ ਦਿੰਦੇ ਹਾਂ। ਜਦੋਂ ਟਰੈਕਟਰ ਦੀਆਂ ਕਿਸ਼ਤਾਂ ਚੁਕਤਾ ਕਰਦੇ ਹਾਂ ਅਸੀਂ, ਜੇ ਲੋਨ ਤੇ ਲਿਆ ਟਰੈਕਟਰ, ਉਸ ਲੋਨ ਦੇ ਕਿਸ਼ਤਾਂ ਦੇ ਉੱਤੇ ਟੈਕਸ ਦਿੰਦੇ ਹਾਂ, ਖਾਦ ਔਰ ਬੀਜ ਦੇ ਉੱਤੇ ਟੈਕਸ ਦਿੰਦੇ ਹਾਂ, ਪੈਸਟੀਸਾਈਡਸ ਦੇ ਉੱਤੇ ਟੈਕਸ ਦਿੰਦੇ ਹਾਂ। ਫਿਰ ਜਿਹੜਾ ਬਾਰਦਾਨਾ ਅਸੀਂ ਖਰੀਦ ਕੇ ਲਿਆਉਂਦੇ ਹਾਂ ਪ੍ਰੋਕਿਉਰਮੈਂਟ ਵਾਸਤੇ ਆਪਣੀ ਫਸਲ ਦੇ, ਉਹਦੇ ਉੱਤੇ ਅਸੀਂ GST ਦਿੰਦੇ ਹਾਂ। ਅਸੀਂ ਵੀ ਪੂਰਾ ਦਾ ਪੂਰਾ ਟੈਕਸ ਦਿੰਦੇ ਹਾਂ। ਫਿਰ ਰਹੀ ਗੱਲ,
ਉਹ ਕਹਿੰਦੇ ਅਸੀਂ ਸਬਸਿਡੀ ਦਿੰਦੇ ਹਾਂ।
ਸਬਸਿਡੀ ਕਿਹੜੀ ਚੀਜ਼ ਤੇ ਮਿਲਦੀ ਪਈ? ਮੈਨੂੰ ਜ਼ਰਾ ਦੱਸੋ ਕਿਹੜੀ ਚੀਜ਼ ਤੇ ਮਿਲਦੀ? ਖਾਦ ਤੇ ਸਬਸਿਡੀ ਬੰਦ ਹੋ ਗਈ ਹੈ।
ਉਹ ਕਹਿੰਦੇ ਖੇਤੀ ਦੇ ਸੰਦਾਂ ਤੇ ਸਬਸਿਡੀ ਮਿਲਦੀ ਹੈ।
ਕਿਹੜੇ ਸੰਦਾਂ ਤੇ ਮਿਲਦੀ ਹੈ? ਮੈਨੂੰ ਦਬਾਓ ਕਿਹੜਾ ਜਿਹੜਾ ਹੈ ਉਹ ਏ ਗ੍ਰੇਡ ਕੁਆਲਿਟੀ ਦਾ ਸੰਦ। ਮੇਰੇ ਨਾਲ ਹੁਣੇ ਚੱਲੋ ਤੁਸੀਂ, ਚਲੋ ਮੈਨੂੰ ਦੱਸੋ ਕਿੱਥੇ ਕਿੱਥੇ ਕਿਹੜਾ ਪਰਚਾ ਕਿਵੇਂ ਭਰਨਾ, ਮੈਂ ਤਿਆਰ ਹਾਂ ਭਰਨ ਲਈ। ਮੈਂ 3 ਕਿੱਲੇ ਤੋਂ ਘੱਟ ਜ਼ਮੀਨ ਦੀ ਖੇਤੀ ਦਾ ਮਾਲਕ ਹਾਂ। ਮੈਨੂੰ ਦੱਸੋ ਕਿਵੇਂ ਕਿਵੇਂ ਮਿਲਦੀ ਹੈ ਸਬਸਿਡੀ, ਮੈਂ ਚੱਲਣਾ ਵਾਂ ਤੁਹਾਡੇ ਨਾਲ। ਤੇ ਮੈਨੂੰ ਤੁਸੀਂ ਪ੍ਰਤੱਖ ਨੂੰ ਪ੍ਰਮਾਣ ਕੀ, ਪੜ੍ਹੇ ਲਿਖੇ ਕੋ ਫਾਰਸੀ ਕਿਆ, ਹੱਥ ਕੰਗਨ ਕੋ ਆਰਸੀ ਕਿਆ, ਤੇ ਆਪਾਂ ਪ੍ਰਤੱਖ ਨੂੰ ਪ੍ਰਮਾਣ ਹੋ ਜਾਏਗਾ, ਵੇਖ ਲੈਂਦੇ ਹਾਂ ਕਿਹੜੇ ਕਿਹੜੇ ਸੰਦ ਤੇ ਮਿਲਦੀ ਹੈ। ਮੈਂ ਹੁਣ ਤੁਹਾਨੂੰ ਆਪਣੇ ਨਾਲ ਬੀਤੀ ਹੋਈ ਹੱਡ ਬੀਤੀ ਦੱਸਦਾ। ਮੇਰੇ ਖੇਤ ਸਹਾਰਨਪੁਰ ਉੱਤਰ ਪ੍ਰਦੇਸ਼ 'ਚ ਨੇ। ਮੈਂ ਗੰਨਾ ਸੁਸਾਇਟੀਆਂ ਹੁੰਦੀਆਂ ਨੇ ਉੱਥੇ, ਜੋ ਹੈ ਅਸੀਂ ਆਪਣੇ ਗੰਨੇ ਦੀ ਮਪਤੀ ਤੋਂ ਬਾਅਦ ਪਰਚੀਆਂ ਲੈਂਦੇ ਹਾਂ। ਸਾਡੀਆਂ ਪਰਚੀਆਂ ਆਈਆਂ, ਮੈਨੂੰ ਇਹ ਕਿਹਾ ਗਿਆ ਕਿ ਗੰਨਾ ਬੀਜਣ ਵਾਲਾ ਜਿਹੜਾ ਜੰਦਰਾ ਹੁੰਦਾ ਨਾ, ਉਹ ਤੁਸੀਂ ਸਬਸਿਡੀ ਤੇ ਲੈ ਲਓ। ਮੈਂ ਫਾਰਮ ਭਰਤਾ। ਪਹਿਲਾਂ ਮੇਰੇ ਤੋਂ ਅਧਿਕਾਰੀ ਨੇ ਰਿਸ਼ਵਤ ਮੰਗੀ ਆ ਫਰਦ ਕੱਢਣ ਦੀ, ਕਿ ਪਹਿਲਾਂ ਤਾਂ ਤੁਹਾਡੀ ਨਾਲ ਕਾਗਜ਼ੀ ਜਦੋਂ ਭਰੋਗੇ ਤੇ ਆ ਸਾਬਤ ਕਰਨਾ ਪਏਗਾ ਕਿ ਤੁਸੀਂ 3 ਕਿੱਲੇ ਤੋਂ ਘੱਟ ਦੇ ਮਾਲਕ ਹੋ। ਤੇ ਮੈਂ ਫਰਦ ਕੱਢੀ ਜੀ, ਉਹਨੇ ਮੇਰੇ ਤੋਂ 500 ਰੁਪਈਆ ਲਿਆ। ਮੈਂ ਬਹੁਤ ਲੜਿਆ, ਬਹੁਤ ਚੱਕਰ ਕੱਢੇ, ਮਜਬੂਰਨ ਮੈਨੂੰ 500 ਦੇਣਾ ਪਿਆ।
ਠੀਕ ਹੈ।
ਮੈਂ ਦਿੱਤਾ। ਮੁੜ ਕੇ ਫਿਰ ਉਸ ਤੋਂ ਬਾਅਦ ਜੋ ਹੈ ਜਦੋਂ ਅਧਿਕਾਰੀ ਜੀ ਨੇ ਫਾਰਮ ਲੈਣਾ ਸੀ, ਉਹਨੇ ਮੇਰੇ ਤੋਂ ਰਿਸ਼ਵਤ ਮੰਗੀ। ਮੈਂ ਕਿਹਾ ਵੀ 500 ਉਹਨੇ ਮੇਰੇ ਤੋਂ ਲੈ ਲਿਆ, ਹੁਣ 3000 ਤੂੰ ਮੰਗ ਰਿਹਾ ਹੈ, ਸਬਸਿਡੀ ਖੋਰੇ ਮੈਨੂੰ ਮਿਲਣੀ ਕਿ ਨਹੀਂ ਮਿਲਣੀ? ਮੈਂ ਪਾਗਲ ਹਾਂ? ਮੈਂ ਮਹੀਨਾ ਤਾਂ ਮੈਨੂੰ ਵੈਸੇ ਉਹ ਚੱਲਾ ਚੱਕਰ ਲਾਉਂਦਿਆਂ ਨੂੰ।
ਉੱਦਾਂ ਮਿਲੀ ਕਦੇ ਸਬਸਿਡੀ?
ਬਿਲਕੁਲ ਨਹੀਂ ਮਿਲੀ। ਕਿੱਥੇ ਮਿਲੀ ਹੈ? ਜੇ ਮਿਲੀ ਹੁੰਦੀ ਤੇ ਫਿਰ ਇੰਨਾ ਰੌਲਾ ਪਾਉਣ ਦੀ ਲੋੜ ਕੀ ਸੀ? ਮੇਰੇ ਵਰਗੇ ਲੋਕ ਖੇਤੀ ਛੱਡ ਕੇ ਨੌਕਰੀਆਂ ਥੋੜੀ ਕਰਦੇ ਫਿਰ ਇੱਥੇ ਪੰਜਾਬ ਦੇ ਵਿੱਚ ਆ ਕੇ ਯੂਪੀ ਤੋਂ। ਜੇ ਸਾਨੂੰ ਉੱਥੇ ਮੇਰਾ ਡਬਲ ਇੰਜਨ ਦੀ ਸਰਕਾਰ ਦਾ ਦਾਅਵਾ ਕਰਦੇ ਨੇ, ਜੇ ਸਬਸਿਡੀਆਂ ਮਿਲਦੀਆਂ ਹੁੰਦੀਆਂ ਫਿਰ ਅਸੀਂ ਨੌਕਰੀਆਂ ਕਿਉਂ ਕਰਦੇ?
ਅੱਛਾ, ਆਖਰੀ ਸਵਾਲ ਹੈ ਮੇਰਾ, ਵਿਕਲਪ ਕੀ ਹੈ? ਬੀਜੇਪੀ ਨੂੰ ਤੁਸੀਂ ਵੋਟ ਪਾਣੀ ਨਹੀਂ ਹੈ, ਤੁਹਾਡਾ ਵਿਰੋਧ ਹੈ, ਤਾਂ ਕੀ ਕਾਂਗਰਸ ਵਿਕਲਪ ਹੈ ਜਾਂ ਆਮ ਆਦਮੀ ਪਾਰਟੀ ਵਿਕਲਪ ਹੈ, ਔਰ ਸੈਂਟਰ 'ਚ ਕੀ ਵਿਕਲਪ ਹੈ ਤੁਹਾਡਾ?
ਦੇਖੋ,
ਐਮਪੀ ਚੁਣੋਗੇ ਜਾਂ ਨਹੀਂ ਚੁਣੋਗੇ? ਕਿਉਂਕਿ ਗੱਲ ਤਾਂ ਐਮਪੀ ਨੇ ਹੀ ਪਹੁੰਚਾਣੀ ਹੈ ਤੁਹਾਡੀ।
ਦੇਖੋ, ਬਿਲਕੁਲ ਅਸੀਂ ਐਮਪੀ ਚੁਣਾਂਗੇ, ਪਰ ਮੈਂ ਦੋ ਚੀਜ਼ਾਂ ਬਿਲਕੁਲ ਸਪਸ਼ਟ ਕਰ ਦਿਆਂ। ਪਹਿਲੀ ਚੀਜ਼, ਜਿਹੜੇ ਲੋਕ ਇਹ ਕਹਿੰਦੇ ਨੇ ਨਾ ਮੋਦੀ ਨਹੀਂ ਤਾਂ ਕੌਣ, भैया उस अनपढ़ चाय वाले से, उस नकली डिग्री वाले से, उस बलात्कारियों से समर्थन लेने वाले से, भगवान का निरादर करने वाले से कई गुना अच्छे कैंडिडेट इस देश में हैं। हम उनमें से किसी को भी चुन लेंगे, मोदी को नहीं चुनेंगे।
ਅੱਛਾ, ਬੀਤੇ ਦਿਨ ਰਾਹੁਲ ਗਾਂਧੀ ਪੰਜਾਬ ਆਉਂਦੇ ਨੇ।
किसी पर्टिकुलर पार्टी का समर्थन नहीं करूंगा, नाम लेके तो बिल्कुल भी नहीं करूंगा। सबकी अपनी मर्जी है, सबकी अपनी इच्छा है, लोकतंत्र का पर्व है, आप लोकतंत्र में अपनी हिस्सेदारी।
ਉਹ ਤਾਂ ਵੋਟਰ ਦੀ ਇੱਛਾ ਹੁੰਦੀ ਹੈ। ਅੱਛਾ, ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਵੀ ਆਏ ਹੋਏ ਨੇ ਪੰਜਾਬ, ਤਾਂ ਬੀਤੇ ਦਿਨ ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਹੋਊਗਾ, ਗਰੁੱਪ ਬਣੂਗਾ ਜੋ ਉਹਨਾਂ ਦੇ ਆਰਥਿਕ ਹਾਲਾਤਾਂ ਦਾ ਜਾਇਜ਼ਾ ਲਊਗਾ ਤੇ ਐਮਐਸਪੀ ਕਾਨੂੰਨੀ ਤੌਰ ਤੇ ਮਿਲੂਗੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਛੀ ਗੱਲ ਹੈ ਜੇ ਉਹਨਾਂ ਨੇ ਕਿਹਾ ਹੈ ਤਾਂ ਬਹੁਤ।
ਯਕੀਨ ਹੈ ਤੁਹਾਨੂੰ?
ਦੇਖੋ, ਯਕੀਨ ਤੇ ਦੇਖੋ ਕਿਸੇ ਵੀ ਪੋਲੀਟੀਸ਼ੀਅਨ ਦੀ ਗੱਲ ਤੇ ਨਹੀਂ ਹੁੰਦਾ, ਪਹਿਲੀ ਚੀਜ਼। ਪਰ ਅਸੀਂ ਇਸ ਗੱਲ ਤੋਂ ਖੁਸ਼ ਹਾਂ ਕਿ ਚਲੋ ਕਿਸੇ ਨੇ ਤਾਂ ਮੁੱਦਾ ਬਣਾਇਆ, ਇਹਨਾਂ ਨੇ ਤਾਂ ਮੈਨੀਫੈਸਟੋ 'ਚ ਹੀ ਕੱਢ ਦਿੱਤੀ ਹੁਣ ਐਮਐਸਪੀ। ਬੀਜੇਪੀ ਦੇ ਤਾਂ ਮੈਨੀਫੈਸਟੋ 'ਚ ਹੀ ਨਹੀਂ ਹੈਗੀ, ਇਹਨਾਂ ਨੇ ਤਾਂ ਮੈਨੀਫੈਸਟੋ 'ਚ ਹੀ ਚਲਤੀ ਕਰਤੀ। ਇਹ ਤਾਂ ਪੱਕਾ ਵਾਅਦਾ ਕਰਕੇ ਮੁੱਕਰ ਗਏ। ਉਹਨਾਂ ਘੱਟੋ ਘੱਟ ਉਹਨੂੰ ਮੁੱਦੇ 'ਚ ਤੇ ਪਾਤਾ। ਬਾਕੀ ਅਸੀਂ ਵੇਖਾਂਗੇ, ਵਿਚਾਰ ਕਰਾਂਗੇ। ਪ੍ਰਧਾਨ ਜੀ ਦਾ ਆਪਣਾ ਵਿਚਾਰ ਨੇ, ਮੇਰੇ ਆਪਣੇ ਵਿਚਾਰ ਨੇ, ਹਰ ਕਿਸਾਨ ਦੇ ਆਪਣੇ ਵਿਚਾਰ ਨੇ। ਸੋ ਅਸੀਂ ਆਪਣੇ ਵਿਵੇਕ ਦੇ ਨਾਲ, ਆਪਣੀ ਡਿਸਕ੍ਰਿਸ਼ਨ ਦੇ ਹਿਸਾਬ ਨਾਲ ਅਸੀਂ ਡਿਸੀਜਨ ਲਾਂਗੇ ਕਿ whether we should go with the Congress or whether we should go with the Aam Aadmi Party or somewhere else.
ਅੱਛਾ ਪ੍ਰਧਾਨ ਜੀ, ਤੁਹਾਡਾ ਵਿਚਾਰ ਜ਼ਰੂਰ ਜਾਣਨਾ ਚਾਹਾਂਗੇ। ਉਹਨਾਂ ਨੇ ਕਿਹਾ ਕਿ ਐਮਐਸਪੀ ਕਾਨੂੰਨੀ ਦੇਵਾਂਗੇ ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ।
ਦੇਖੋ ਜੀ, ਸਾਨੂੰ ਕਾਂਗਰਸ ਤੇ ਵਿਸ਼ਵਾਸ ਤਾਂ ਹੈ ਨਹੀਂ। ਜੇ ਉਹਨਾਂ ਨੇ ਕਿਹਾ ਬਹੁਤ ਚੰਗੀ ਗੱਲ ਹੈ, ਕਿਉਂ ਜਦੋਂ ਇਹਨਾਂ ਦੀ ਸਰਕਾਰ ਵੀ ਪਿੱਛੇ 10 ਸਾਲ ਰਹਿ ਕੇ ਜਾ ਚੁੱਕੀ ਹੈ, ਉਸ ਟਾਈਮ ਤੇ ਇਹਨਾਂ ਨੇ ਕਿਹਨੂੰ ਕੋਇਨ ਬਣਾਤਾ, ਉਸ ਟਾਈਮ ਤੇ ਨੱਠ ਗਏ ਸੀਗੇ। ਤੇ ਇਹ ਤਾਂ ਸਿਰਫ ਮੇਰੇ ਤੱਕ ਜਿੱਥੇ ਗੱਲ ਵੀ ਚੋਣਾਂ ਦਾ ਜੁਮਲਾਬਾਜ਼ੀ ਹੈ। ਜੇ ਦੇ ਦੇਣੇ ਤਾਂ ਬਹੁਤ ਅੱਛੀ ਗੱਲ ਹੈ, ਇਹਨਾਂ ਨਾਲ ਵੋਟਾਂ ਇਹਨੂੰ ਪੈ ਜਾਣਗੀਆਂ, ਅੱਗੇ ਤੋਂ ਇਹਨਾਂ ਦਾ ਰਾਜ ਹੋਏਗਾ, ਇਹਨਾਂ ਦਾ ਰਾਜ ਖਤਮ ਨਹੀਂ ਹੋ। ਜੇ ਸਾਨੂੰ ਕਿਸਾਨਾਂ ਨੂੰ ਅੱਗੇ ਖੁਸ਼ ਕਰ ਦੇਣਗੇ, ਇਹਨੇ ਵੋਟਾਂ ਪੈਂਦੇ ਰਹਿਣਗੀਆਂ, ਫਿਰ ਸਾਨੂੰ ਇੱਥੇ ਸੜਕਾਂ ਤੇ ਰੁਲਣਾ ਨਹੀਂ ਪਊਗਾ ਜਿਸ ਤਰ੍ਹਾਂ ਹੁਣ ਕਰਦੇ।
ਸਾਨੂੰ ਇੱਥੇ ਨਹੀਂ ਖੜਨਾ ਪੈਣਾ।
ਇਹ ਤਾਂ ਆ ਕੇ ਏਸੀਆ ਦੇ ਵਿੱਚ ਆ ਕੇ ਡਬਲ ਡਾਟਾ ਕਰੇ ਚੱਲੇ, ਪ੍ਰੈਸ ਕਾਨਫਰੰਸ ਰੱਖ ਕੇ ਚੱਲੇ। ਅਸੀਂ ਧੁੱਪ 'ਚ ਮਰਦੇ ਪਏ ਹਾਂ, ਸਾਨੂੰ ਧੁੱਪ 'ਚ ਮਰਨ ਦੀ ਕੀ ਲੋੜ ਹੈ?
ਅੱਛਾ, ਹੁਣੇ ਹੁਣੇ ਬਿਆਨ ਆਇਆ ਜੀ, ਵੱਡਾ ਬਿਆਨ ਆਇਆ ਅੰਮ੍ਰਿਤਸਰ ਤੋਂ। ਪਿਊਸ਼ ਗੋਇਲ ਨੇ ਕਿਹਾ ਕਿ ਅਸੀਂ ਵਿਰੋਧ ਕਰਨ ਵਾਲੇ ਕਿਸਾਨਾਂ ਦੇ ਨਾਲ ਗੱਲ ਕਰਨ ਲਈ ਤਿਆਰ ਹਾਂ।
ਹੁਣ ਤਾਂ ਭੱਜ ਕੇ ਗਏ ਨੇ ਇੱਥੋਂ। ਆ ਧਾਮੀ ਸਾਹਿਬ ਕੋਈ ਛੋਟੀ ਮੋਟੀ ਚੀਜ਼ ਸਨ? ਅਸੀਂ ਕਿਹਾ ਚਲੋ ਧਾਮੀ ਸਾਹਿਬ ਤੁਸੀਂ ਮਹਿਮਾਨ ਹੋ ਸਾਡੇ, 11 ਸਵਾਲ ਨਹੀਂ, ਡਿਸਕਾਊਂਟ ਕਰਨੇ ਆ 50%, ਤੁਸੀਂ ਚਲੋ ਲਗਭਗ ਲਗਭਗ 5 ਸਵਾਲਾਂ ਦੇ ਜਵਾਬ ਦੇ ਦਿਓ।
ਉਹ ਤਾਂ ਕੇਂਦਰੀ ਉਹ ਕੇਂਦਰੀ ਮੰਤਰੀ ਨੇ।
ਆਮੋ ਸਾਹਮਣੇ ਨਹੀਂ ਆਉਣਗੇ ਨਾ। ਕੇਂਦਰੀ ਮੰਤਰੀ ਨੇ, ਚਲੋ ਫਿਰ ਪਿਊਸ਼ ਗੋਇਲ ਸਾਹਿਬ ਨੂੰ ਕਹੋ ਆ ਜਾਓ ਜੀ ਚੰਡੀਗੜ੍ਹ ਬੈਠਨੇ ਆ।
ਠੀਕ ਹੈ, ਤੁਸੀਂ ਕਹਿੰਦੇ ਚੰਡੀਗੜ੍ਹ ਪਹਿਲਾਂ ਜਦੋਂ ਇਹ ਧਰਨਾ ਲੱਗਿਆ ਸ਼ੰਭੂ ਬਾਰਡਰ ਵਾਲਾ, ਉਸ ਤੋਂ ਵੀ ਪਿਊਸ਼ ਗੋਇਲ ਨਾਲ ਹੀ ਸੀਗਾ, ਕਿਉਂ ਨਹੀਂ ਉਹਦੇ ਹੱਲ ਕਰਤੇ ਮਸਲੇ ਉਹਨੇ?
ਠੀਕ ਹੈ, ਸਾਨੂੰ ਮਜਬੂਰ ਹੈ।
ਉਹਨੂੰ ਵੀ ਤਾਂ ਪਤਾ ਸੀਗਾ, ਉਹਨੂੰ ਤਾਂ ਪਤਾ ਸੀਗਾ ਵੀ ਜੇ ਅਸੀਂ ਸਵਾਲੇ ਜਾਣੇ ਤੇ ਸਾਡੇ ਵਿਰੋਧ ਹੋਣਾ, ਤਾਂ ਸਾਡੀ ਕਿਉਂ ਨਹੀਂ ਐਮਐਸਸੀ ਤੇ ਗਰੰਟੀ ਦੇਤੀ ਇਹਨਾਂ ਨੇ?
ਨਾਲੇ ਪਿਊਸ਼ ਗੋਇਲ ਸਾਹਿਬ ਨੂੰ ਕੋਈ ਪਹਿਲੀ ਵਾਰੀ ਥੋੜੀ ਮਿਲਣਾ, ਕਿੰਨੀ ਵਾਰੀ ਮਿਲੇ ਆ,
ਦੇ ਦਿਓ ਸਾਡੀ ਗਰੰਟੀ।
ਹਰ ਵਾਰ ਭੱਜ ਕੇ ਜਾਂਦੇ ਆ। ਪਿਊਸ਼ ਗੋਇਲ ਸਾਹਿਬ ਨੇ ਜਵਾਬ ਦੇਣਾ ਹੁੰਦਾ ਨਾ, ਉਹਨਾਂ ਨੇ ਕੋਈ ਜਵਾਬ ਨਹੀਂ ਦੇਣਾ, ਸਿਰਫ ਨਾਟਕ ਰਚਦੇ ਨੇ। ਬਟ ਫਿਰ ਵੀ ਅਸੀਂ ਕਹਿੰਦੇ ਹਾਂ ਜਿਉਂ ਸਦਕੇ ਚੰਡੀਗੜ੍ਹ ਰਾਜਧਾਨੀ ਹੈ, ਤੁਸੀਂ ਰਾਜਧਾਨੀ ਦੇ ਵਿੱਚ ਮੰਚ ਲਾ ਲਓ ਰਾਮਲੀਲਾ ਗਰਾਊਂਡ 'ਚ ਓਪਨ, ਨਾ ਨਾ ਕਮਰਿਆਂ ਦੇ ਵਿੱਚ ਗੱਲ ਥੋੜੀ ਹੁੰਦੀ ਹੈ, ਓਪਨ ਦੇ ਵਿੱਚ ਸਾਰਿਆਂ ਨੂੰ ਪਤਾ ਲੱਗੇ।
ਕਮਰੇ ਟੇਬਲ ਟਾਕ ਨਹੀਂ ਕਰਨੀ ਤੁਸੀਂ?
32 ਪ੍ਰਸਾਰਣ ਸੇਵਾ ਨੇ ਦੂਰਦਰਸ਼ਨ ਦੀਆਂ ਤੇ ਆਲ ਇੰਡੀਆ ਰੇਡੀਓ ਵੀ ਹੈਗਾ, ਲਾਈਵ ਟੈਲੀਕਾਸਟ ਹੋਵੇ। ਪਿਊਸ਼ ਗੋਇਲ ਸਾਹਿਬ ਇੱਕ ਪਾਸੇ, ਸਾਡੇ ਕਿਸਾਨ ਲੀਡਰ ਇੱਕ ਪਾਸੇ, ਅਸੀਂ ਜੋ ਹੈ ਸਵਾਲ ਕਰਾਂਗੇ, ਪਿਊਸ਼ ਗੋਇਲ ਸਾਹਿਬ ਜਵਾਬ ਦੇਣ, ਕ੍ਰਾਸ ਕੁਐਸਚਨਿੰਗ ਹੋਏਗੀ ਤੇ ਸਾਨੂੰ ਮਨਜ਼ੂਰ ਹੈ। ਪਿਊਸ਼ ਗੋਇਲ ਸਾਹਿਬ ਦੇ ਆਉਣ ਦਾ, ਲੱਸੀ ਪਾਣੀ ਦਾ ਪ੍ਰਬੰਧ ਕਿਸਾਨ ਕਰਨਗੇ, ਪੁਆਧ ਜਥੇਬੰਦੀ ਕਰੇਗੀ ਖੁੱਲਾ।
ਉਹ ਆ ਜਥੇਬੰਦੀ ਚੋਂ ਕੌਣ ਕੌਣ ਜਾਊਗਾ? ਪ੍ਰਧਾਨ ਜੀ, ਤੁਸੀਂ ਤਾਂ ਜਾਓ।
ਅਸੀਂ ਜਾਵਾਂਗੇ, ਜਾਓ ਸਾਡੇ ਨਾਲ ਇਹ ਵੀ ਜਾਣਗੇ, ਵਕੀਲ ਸਾਹਿਬ ਵੀ ਜਾਣਗੇ।
ਸਾਡੇ ਵੱਲੋਂ ਦੋ ਨੁਮਾਇੰਦੇ ਜਾਣਗੇ, ਬਾਕੀ ਜਥੇਬੰਦੀਆਂ ਵੱਲੋਂ ਜਿਹੜੇ ਨੁਮਾਇੰਦੇ ਆਣਗੇ ਆਣ।
ਲੱਖੋਵਾਲ ਸਾਹਿਬ ਆਣਗੇ, ਰਾਜੇਵਾਲ ਸਾਹਿਬ ਆ ਜਾਣ, ਜਿਹੜੇ ਮਰਜ਼ੀ ਆਣ, ਸਾਰੇ ਕਿਸਾਨ ਜਿਹਦੇ ਖੁੱਲਾ ਸੱਦਾ ਉਹਨਾਂ ਨੂੰ ਹੈ, ਖੁੱਲਾ ਸੱਦਾ।
ਤੇ ਲੱਖੋਵਾਲ ਸਾਹਿਬ ਆਣਗੇ,
ਇਹ ਅੱਜ ਇਹ ਸਵਾਲਾਂ ਦੇ ਜਵਾਬ ਦੇ ਦੇਣ ਤਾਂ ਸਾਨੂੰ ਇੰਤਜ਼ਾਮ, ਸਾਰਿਆਂ ਦਾ ਇੰਤਜ਼ਾਮ ਅਸੀਂ ਕਰਾਂਗੇ।
ਇੰਤਜ਼ਾਮ ਅਸੀਂ ਕਰਾਂਗੇ ਉਹਨਾਂ ਦੇ ਲੱਸੀ ਪਾਣੀ ਦਾ, ਪਿਊਸ਼ ਗੋਇਲ ਸਾਹਿਬ ਦੇ ਲੱਸੀ ਪਾਣੀ ਦਾ ਇੰਤਜ਼ਾਮ ਅਸੀਂ ਕਰਾਂਗੇ। ਚੰਡੀਗੜ੍ਹ ਰਾਮਲੀਲਾ ਗਰਾਊਂਡ ਦੇ ਵਿੱਚ ਓਪਨ ਡਿਬੇਟ ਦੂਰਦਰਸ਼ਨ ਦੀਆਂ ਸਾਰੀਆਂ ਪ੍ਰਸਾਰਣ ਸੇਵਾਵਾਂ ਤੇ ਲਾਈਵ ਟੈਲੀਕਾਸਟ ਹੋਣਾ ਚਾਹੀਦਾ।
ਪੂਰੀ ਦੁਨੀਆ 'ਚ ਪਹਿਲੀ ਵਾਰੀ ਪਤਾ ਲੱਗੇ, ਜਿਵੇਂ ਅਮਰੀਕਾ ਕੈਨੇਡਾ ਦੇ ਵਿੱਚ ਰਾਸ਼ਟਰਪਤੀਆਂ ਦੀ ਡਿਬੇਟ ਹੁੰਦੀ ਹੈ ਚੁਣਾਵ ਤੋਂ ਪਹਿਲਾਂ, ਪਿਊਸ਼ ਗੋਇਲ ਸਾਹਿਬ ਔਰ ਕਿਸਾਨਾਂ ਦੀ ਜੋ ਹੈ ਸਵਾਲ ਜਵਾਬ ਦੀ ਜਿਹੜੀ ਹੈ ਉਹ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਲੱਗ ਜਾਏਗਾ ਪਤਾ, ਸੱਚ ਦਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।